ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਸਾਡੇ ਬੁਟੀਕ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਵੀ ਆਪਾਂ ਚਾਕਾਂ ਦੇ ਉੱਤੇ ਆਹ ਪੱਤਿਆਂ ਵਾਲੀ ਲੈਸ ਨੂੰ ਕਿਸ ਤਰ੍ਹਾਂ ਲਗਾਉਣਾ ਹੈਗਾ। ਇਹਦੇ ਉੱਤੇ ਪੱਤੇ ਦਿੱਤੇ ਹੋਏ ਆ ਤੇ ਇਹਨੂੰ ਆਪਾਂ ਕਮੀਜ਼ ਦੇ ਚਾਕਾਂ ਤੇ ਲਾਉਣਾ, ਨਾਲੇ ਬਾਹਾਂ ਤੇ। ਇਸ ਤਰੀਕੇ ਨਾਲ ਆਪਾਂ ਜਿਹੜੇ ਇਹਦੇ ਚਾਕ ਆ ਗਏ ਉਹਨਾਂ ਤੇ ਮਾਰਕਿੰਗ ਕਰ ਲਈ ਆ। ਇਸ ਜਗ੍ਹਾ ਤੇ ਆਪਾਂ ਲਾਉਣੀ ਹੈ ਇਹ। ਮਾਰਕਿੰਗ ਕਰਕੇ ਜਿਹੜੀ ਆਪਣੀ ਆਹ ਵਾਲੀ ਲੈਸ ਹੈਗੀ, ਇਹਨੂੰ ਆਪਾਂ ਇਸ ਤਰ੍ਹਾਂ ਪਾਸਾ ਆਉਂਦਾ, ਆਹ ਵਾਲਾ ਪਾਸਾ ਪੁੱਠਾ ਆਏਗਾ ਤੇ ਜਿਹੜੇ ਆਪਣੇ ਚਾਕ ਹੈਗੇ ਉਹਦੇ ਥੋੜਾ 2 ਇੰਚ ਉੱਪਰ ਕਰਕੇ ਆਪਾਂ ਲੈਸ ਨੂੰ ਲਗਾਉਣਾ ਹੈ। ਇਸ ਤਰੀਕੇ ਨਾਲ ਆਪਾਂ ਇੱਥੇ ਰੱਖਾਂਗੇ ਇਹਨੂੰ। ਇੱਥੋਂ ਆਹ ਇਸ ਤਰੀਕੇ ਨਾਲ ਆਪਾਂ ਇੱਥੋਂ ਰੱਖਾਂਗੇ। ਇੱਥੇ ਰੱਖਦੇ ਹੋਏ ਆਪਾਂ ਇਹਦੇ ਤੇ ਸਿੱਧੀ ਸਿਲਾਈ ਲਾਵਾਂਗੇ ਇੱਕ। ਜਿਹੜੀ ਆਪਣੀ ਲੇਸ ਦੀ ਆਹ ਵਾਲੀ ਦਿੱਤੀ ਹੋਈ ਆ ਪੱਟੀ, ਇਹਦੇ ਤੇ ਆਪਾਂ ਸਿਲਾਈ ਨੂੰ ਲੈ ਕੇ ਆਉਣਾ ਏ ਤੇ ਫਿਰ ਆਪਣੀ ਜਿਹੜੇ ਇਕੱਲੇ ਪੱਤੇ ਹੀ ਬਾਹਰ ਦਿਸਣਗੇ। ਸਿਲਾਈ ਆਪਾਂ ਬਿਲਕੁਲ ਇੱਕੋ ਜਿਹੀ ਲੈ ਕੇ ਆਉਣੀ ਆ, ਵੱਧ ਘੱਟ ਨਹੀਂ ਕਰਨੀ। ਕਈ ਵਾਰੀ ਆਪਣੀ ਜਿਹੜੀ ਲੈਸ ਹੁੰਦੀ ਆ ਵੱਧ ਘੱਟ ਬਾਹਰ ਦਿਸਣ ਲੱਗ ਜਾਂਦੀ, ਉਹ ਫਿਰ ਭੈੜੀ ਲੱਗਦੀ ਆ। ਵੀਡੀਓ ਨੂੰ ਕਰ ਲਓ ਜੀ ਲਾਈਕ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਆਪਣੇ ਚੈਨਲ ਤੇ ਸਟਿਚਿੰਗ ਸੰਬੰਧੀ ਵੀਡੀਓ ਲੈ ਕੇ ਆਉਂਦੇ ਹੁੰਦੇ ਆ ਰੋਜ਼। ਇੱਕ ਸਿਲਾਈ ਆਪਾਂ ਕੰਪਲੀਟ ਕਰਕੇ ਫਿਰ ਆਪਾਂ ਦੂਸਰੀ ਸਿਲਾਈ ਇਸ ਤਰ੍ਹਾਂ ਲਾਉਣੀ ਹੈਗੀ। ਇੱਥੋਂ ਆਪਾਂ ਡਬਲ ਫੋਲਡ ਕਰਨਾ ਹੈ। ਫੋਲਡ ਕਰਕੇ ਇਹਦੇ ਤੇ ਇਹਨੂੰ ਇਸ ਤਰੀਕੇ ਨਾਲ ਡਬਲ ਫੋਲਡ ਕਰਕੇ ਇਹਦੇ ਉੱਪਰ ਰੱਖਣਾ ਹੈ ਕੁੜਤੀ ਤੇ। ਹੁਣ ਆਪਾਂ ਇਸ ਜਗ੍ਹਾ ਤੇ ਸਿਲਾਈ ਲਾਉਣੀ ਆ। ਸਿਲਾਈ ਆਪਾਂ ਬਿਲਕੁਲ ਫਿਨਿਸ਼ਿੰਗ ਦੇ ਨਾਲ ਲਾਉਣੀ ਆ। ਇੱਕੋ ਜਿਹੀ ਸਿਲਾਈ ਲਾਉਣੀ ਆ ਵੀ ਆਪਣੇ ਜਿਹੜੇ ਪੱਤੇ ਉਹ ਵੱਧ ਘੱਟ ਨਾ ਬਾਹਰ ਦਿਖਣ।
ਹੁਣ ਆਪਾਂ ਇੱਕ ਚਾਕ ਤੇ ਆਪਾਂ ਇਸ ਪਾਸੇ ਤੇ ਲਾ ਲਈ, ਇਹ ਆਪਣੀ ਪੂਰੀ ਫਿਨਿਸ਼ਿੰਗ ਦੇ ਨਾਲ ਆਈ ਹੈ। ਇਕੱਲੇ ਪੱਤੇ ਹੀ ਬਾਹਰ ਦਿਖ ਰਹੇ ਆ ਨਾ। ਹੁਣ ਆਪਾਂ ਇਹਦੇ ਦੂਜੇ ਪਾਸੇ ਤੇ ਲਾਵਾਂਗੇ। ਇਸੇ ਤੇ ਵੀ ਉਸੇ ਤਰ੍ਹਾਂ ਹੀ ਰੱਖਣੀ ਆ ਆਪਾਂ ਪੁੱਠੀ ਕਰਕੇ ਲੈਸ ਨੂੰ। ਇਹਦੇ ਆਪਾਂ ਇੱਧਰਲੀ ਸਾਈਡ ਤੋਂ ਲਾਉਣੀ ਸਟਾਰਟ ਕਰਾਂਗੇ। ਇੱਥੇ ਆਪਾਂ ਲਾ ਲਾਂਗੇ ਸਟਿਚ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਮੇਰੀਆਂ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਜੇ ਤੁਹਾਨੂੰ ਕੋਈ ਜਾਣਕਾਰੀ, ਕੋਈ ਨੌਲੇਜ ਮਿਲਦੀ ਹੈ ਤਾਂ ਕਮੈਂਟ ਜ਼ਰੂਰ ਕਰਿਆ ਕਰੋ। ਇਸ ਤਰ੍ਹਾਂ ਇੱਥੇ ਆਪਾਂ ਜਿਹੜੀ ਆਪਣੀ ਲੈਸ ਆ ਉਹਨੂੰ ਆਪਾਂ ਚਾਕ ਦੇ ਹਿੱਪ ਤੋਂ ਤਾਂਹ ਦੀ ਲੈ ਕੇ ਆਉਣਾ ਪਿੱਛੇ ਤੱਕ 2 ਇੰਚ ਤੱਕ। ਇੱਥੇ ਆਪਾਂ ਹੁਣ ਕੱਟ ਕਰ ਦਾਂਗੇ ਡਬਲ ਸਿਲਾਈ ਲਾ ਕੇ। ਹੁਣ ਆਪਾਂ ਇੱਧਰੋਂ ਡਬਲ ਫੋਲਡ ਕਰਕੇ ਜਿੱਥੇ ਆਪਾਂ ਸਿਲਾਈ ਲਾਈ ਸੀ ਉਹਦੇ ਉੱਪਰ ਰੱਖਾਂਗੇ ਬਿਲਕੁਲ। ਇਹ ਆਪਾਂ ਇੱਕ ਸਿਲਾਈ 'ਚ ਵੀ ਲਾ ਸਕਦੇ ਹੁੰਦੇ ਆ, ਪਰ ਮੈਂ ਦੋ ਸਿਲਾਈਆਂ 'ਚ ਇਸ ਲਈ ਦੱਸ ਰਹੀ ਕਿਉਂਕਿ ਬਿਗਨਰਸ ਹੁੰਦੇ ਆ ਜਿਹੜੇ, ਉਹਨਾਂ ਨੂੰ ਸਮਝ ਲੱਗ ਸਕੇ। ਅਤੇ ਨਾਲੇ ਆਪਣੀ ਲੈਸ ਆ ਜਿਹੜੀ ਹਿਲਦੀ ਨਹੀਂ ਗੀ, ਆਪਣੀ ਸਿਲਾਈ ਬਾਹਰ ਨਹੀਂ ਨਿਕਲਦੀ। ਆਪਾਂ ਡਬਲ ਸਟਿਚ ਕਰ ਦੇਣਾ ਇਹਨੂੰ। ਹਾਂਜੀ, ਦੇਖੋ ਆਪਣੀ ਜਿਹੜੀ ਲੈਸ ਆ ਕਿੰਨੀ ਫਿਨਿਸ਼ਿੰਗ ਦੇ ਨਾਲ ਲੱਗੀ ਆ, ਇਕੱਲੇ ਪੱਤੇ ਹੀ ਬਾਹਰ ਦਿਖ ਰਹੇ ਆ। ਕਿਤੋਂ ਵੀ ਵੱਧ ਘੱਟ ਸਿਲਾਈ ਆਪਣੀ ਨਹੀਂ ਆਈ, ਇੱਕੋ ਜਿਹੀ ਸਿਲਾਈ ਹੈ ਬਿਲਕੁਲ। ਦੇਖੋ ਇੱਥੋਂ ਆਪਣੇ ਇਸ ਤਰ੍ਹਾਂ।
ਓਕੇ।
ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ, ਇੱਕ ਪਿਆਰਾ ਜਿਹਾ ਕਮੈਂਟ ਕਰਨਾ। ਆਪਾਂ ਸਾਰੇ ਸੂਟ ਤੇ ਲਾ ਕੇ ਤੁਹਾਨੂੰ ਦਿਖਾਉਣੇ ਆ।
ਹਾਂਜੀ, ਇਸ ਤਰ੍ਹਾਂ ਦੀ ਲੈਸ ਲਾਉਣ ਦੇ ਵੇਲੇ ਆਪਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ? ਆਪਾਂ ਨੂੰ ਧਿਆਨ ਇਹ ਰੱਖਣਾ ਚਾਹੀਦਾ ਵੀ ਜਿਹੜੀ ਆਪਣੀ ਲੈਸ ਮਤਲਬ ਕਿ ਸਿਲਾਈ ਹੈਗੀ, ਉਹ ਇੱਧਰ ਪੱਤਿਆਂ ਉੱਪਰ ਨਾ ਚੜ੍ਹੇ, ਕਿਉਂਕਿ ਇਹ ਵੱਧ ਘੱਟ ਨਾ ਹੋ ਜੇ। ਸਿਲਾਈ ਇੱਕੋ ਜਿਹੀ ਆਵੇ ਅਤੇ ਇੱਕੋ ਜਿਹੇ ਪੱਤੇ ਜਿਹੜੇ ਬਾਹਰ ਦਿਖਣ, ਇੱਕੋ ਜਿਹੀ, ਮਤਲਬ ਕੋਈ ਹੋਰ ਡਿਜ਼ਾਇਨ ਵੀ ਹੋਵੇ ਫਿਰ ਵੀ ਆਪਣਾ ਇਹ ਨੁਕਤਾ ਹੁੰਦਾ ਹੈ ਵੀ ਆਪਣੀ ਜਿਹੜੀ ਸਿਲਾਈ ਆ ਉਹ ਇੱਕੋ ਜਿਹੀ ਬਾਹਰ ਦਿਖੇ। ਜਦੋਂ ਆਪਣੀ ਵੱਧ ਘੱਟ ਹੋ ਜਾਂਦੀ ਹੈ ਸਿਲਾਈ, ਇਸ ਤਰ੍ਹਾਂ ਹੋ ਜਾਂਦੀ ਹੈ, ਅਤੇ ਫਿਰ ਆਪਣੀ ਜਿਹੜੀ ਲੈਸ ਆ ਉਹਦੀ ਫਿਨਿਸ਼ਿੰਗ ਗਾਇਬ ਹੋ ਜਾਂਦੀ ਹੈ। ਇਸ ਤਰ੍ਹਾਂ ਹੁਣ ਇਹ ਲੈਸ ਲਾਉਣ ਦੇ ਵੇਲੇ ਆਪਾਂ ਨੂੰ ਜਿਹੜੀ ਸਿਲਾਈ ਲਾਉਣੀ ਆ, ਆਪਾਂ ਇਸ ਜਗ੍ਹਾ 'ਤੇ ਹੀ ਲਾਉਣੀ ਆ। ਜੇ ਆਪਾਂ ਥੋੜ੍ਹੀ ਜਿਹੀ ਇੱਧਰ ਨੂੰ ਕਰਤੀ ਸਿਲਾਈ ਤਾਂ ਆਪਣਾ ਪੱਤਾ ਢਕਿਆ ਜਾਣਾ ਅਤੇ ਉਹਨੇ ਦਿਖਣਾ ਨਹੀਂ ਹੈਗਾ ਅਤੇ ਆਪਣੀ ਜਿਹੜੀ ਸਿਲਾਈ ਹੋਊਗੀ ਬਿਲਕੁਲ ਸੱਤਿਆਨਾਸ਼ ਹੋ ਜੂ ਉਹਦਾ। ਪਹਿਲਾਂ ਮਾਰਕਿੰਗ ਕਰ ਲੈਣੀ ਆ, ਸਿਲਾਈ ਲਾਉਣ ਤੋਂ ਪਹਿਲਾਂ ਆਪਾਂ ਮਾਰਕਿੰਗ ਕਰ ਲੈਣੀ ਆ। ਮਾਰਕਿੰਗ ਕਰਨੀ ਜ਼ਰੂਰੀ ਆ, ਕਿਉਂਕਿ ਫੇਰ ਹੀ ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਇਸ ਜਗ੍ਹਾ 'ਤੇ ਸਿਲਾਈ ਲਾਉਣੀ ਆ। ਘੇਰਾ ਜਿੰਨਾ ਰੱਖਣਾ ਹੁੰਦਾ ਓਨਾ ਰੱਖ ਕੇ ਆਪਾਂ ਮਾਰਕਿੰਗ ਕਰ ਲੈਣੀ ਹੈ। ਇਹਨੂੰ ਆਪਾਂ ਡਬਲ ਫੋਲਡ ਕਰਕੇ ਇਸ ਜਗ੍ਹਾ 'ਤੇ ਰੱਖਾਂਗੇ। ਵੀਡੀਓ ਚੰਗੀ ਲੱਗੀ ਤਾਂ ਵੀ ਲਾਈਕ ਕਰਨਾ। ਲੈਸ ਤਾਂ ਜੀ ਸਾਰੇ ਲਾ ਲੈਂਦੇ ਆ, ਪਰ ਫਿਨਿਸ਼ਿੰਗ ਦੇ ਨਾਲ ਲੈਸ ਲਾਉਣਾ ਸਿੱਖੋ। ਇੱਥੇ ਆਪਾਂ ਡਬਲ ਫੋਲਡ ਕਰਕੇ ਸਿਲਾਈ ਦੇ ਉੱਪਰ ਰੱਖਾਂਗੇ।
ਕੋਈ ਹੋਰ ਡਿਜ਼ਾਈਨਿੰਗ ਵੀ ਹੋਵੇ, ਆਪਾਂ ਨੂੰ ਇੱਕੋ ਜਿਹੀ ਬਾਹਰ ਦਿਖਣੀ ਚਾਹੀਦੀ ਹੈ। ਜਿਹੜੀ ਆਪਣੀ ਲੈਸ ਹੋਰ ਡਿਜ਼ਾਈਨਿੰਗ ਵੀ ਹੋਵੇ, ਆਪਣੇ ਪੱਤੇ ਦਿੱਤੇ ਹੋਏ ਲੈਸ ਦੇ ਵਿੱਚ ਇੱਕੋ ਜਿਹੇ ਬਾਹਰ ਆਉਣ, ਵੱਧ ਘੱਟ ਨਹੀਂ ਕਰਨੇ ਹੈਗੇ ਬਿਲਕੁਲ ਵੀ। ਹਾਂਜੀ, ਬਾਂਹ 'ਤੇ ਵੀ ਆਪਾਂ ਉਸੇ ਤਰੀਕੇ ਨਾਲ ਹੀ ਲਾਉਣੀ ਆ। ਇਸ ਤਰ੍ਹਾਂ ਪਹਿਲਾਂ ਆਪਾਂ ਮਾਰਕਿੰਗ ਕਰ ਲੈਣੀ ਆ, ਫਿਰ ਆਪਾਂ ਜਿਹੜੀ ਵੀ ਲੈਸ ਆ ਗਈ ਉਹਨੂੰ ਮਾਰਕ ਦੇ ਉੱਪਰ ਇਸ ਤਰ੍ਹਾਂ ਕਰਕੇ ਪੁੱਠਾ ਕਰਕੇ ਰੱਖ ਲੈਣਾ ਏ। ਜਿਹੜਾ ਸਿੱਧਾ ਪਾਸਾ ਆਪਦਾ ਸਿੱਧਾ ਹੋਣਾ ਚਾਹੀਦਾ ਅਤੇ ਸਿੱਧਾ ਪਾਸਾ ਹੀ ਆਪਣਾ ਕੁੜਤੀ ਦਾ ਹੋਣਾ, ਬਾਂਹ ਦਾ ਹੋਣਾ ਚਾਹੀਦਾ ਏ। ਅਤੇ ਇਸ ਤਰੀਕੇ ਨਾਲ ਆਪਾਂ ਇਹਦੇ 'ਤੇ ਰੱਖ ਲੈਣੀ ਆ ਲੈਸ ਅਤੇ ਇਹਦੇ 'ਤੇ ਲਾਉਣੀ ਆਪਾਂ ਸਟਿਚ। ਹੁਣ ਆਪਾਂ ਇਹਨੂੰ ਕੱਪੜੇ ਨੂੰ ਡਬਲ ਫੋਲਡ ਕਰਕੇ ਇਹਦੇ ਉੱਪਰ ਰੱਖਾਂਗੇ ਅਤੇ ਆਪਣੇ ਜਿਹੜੇ ਜਿੱਥੇ ਆਪਾਂ ਪਹਿਲਾਂ ਸਟਿਚ ਲਾਈ ਸੀ ਉਸ ਤਰੀਕੇ ਨਾਲ ਉੱਥੇ ਹੀ ਸਟਿਚ ਲਾਉਣਾ ਹੈ। ਧਿਆਨ ਰੱਖਣਾ ਵੀ ਆਪਣੀ ਲੈਸ ਜਿਹੜੀ ਇੱਕੋ ਜਿਹੀ ਬਾਹਰ ਦਿਖੇ। ਦੇਖੋ ਜੀ ਆਪਣੀ ਬਾਂਹ 'ਤੇ ਲੈਸ ਦੀ ਫਿਨਿਸ਼ਿੰਗ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਮੇਰੇ ਦੱਸਣ ਦਾ ਤਰੀਕਾ ਤੁਹਾਨੂੰ ਵਧੀਆ ਲੱਗਿਆ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਕਰੋ। ਹਾਂਜੀ, ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।